ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Azad Soch ਤੇ ਗੱਲ ਕਰਾਂਗੇ ਮਾਨਸਾ ਦੀ। ਬੀਤੇ ਦਿਨੀ ਮਾਨਸਾ ਦੇ ਵਿੱਚ ਇੱਕੋ ਪਰਿਵਾਰ ਦੇ ਤਿੰਨ ਮੈਂਬਰਾਂ ਦੇ ਉੱਤੇ ਜਾਨਲੇਵਾ ਹਮਲਾ ਕੀਤਾ ਗਿਆ ਸੀ, ਜਿਸ ਦੇ ਵਿੱਚ ਇੱਕ ਬੱਚਾ ਵੀ ਸ਼ਾਮਲ ਸੀ, ਪਰ ਬੱਚੇ ਤੇ ਹਮਲਾ ਨਹੀਂ ਕੀਤਾ ਗਿਆ। ਇਸ ਦੌਰਾਨ ਇੱਕ ਬਜ਼ੁਰਗ ਮਹਿਲਾ ਦੀ ਜਿਹੜੀ ਕਿ ਮੌਕੇ ਦੇ ਉੱਤੇ ਮੌਤ ਹੋ ਗਈ ਤੇ ਇਸ ਮਾਮਲੇ ਦੇ ਵਿੱਚ ਦੋ ਜਣੇ ਜਿਹੜੇ ਕਿ ਗੰਭੀਰ ਰੂਪ ਨਾਲ ਜ਼ਖਮੀ ਹੋਏ, ਜਿਨ੍ਹਾਂ ਨੂੰ ਕਿ ਹਸਪਤਾਲ ਦੇ ਵਿੱਚ ਇਲਾਜ ਲਈ ਦਾਖਲ ਕਰਵਾਇਆ ਗਿਆ। ਇਸ ਮਾਮਲੇ ਦੇ ਵਿੱਚ ਪੁਲਿਸ ਨੇ ਜਦੋਂ ਕਾਰਵਾਈ ਕੀਤੀ ਗਈ ਅਤੇ ਮਸਲੇ ਨੂੰ ਸੁਲਝਾਇਆ ਤਾਂ ਪਤਾ ਲੱਗਿਆ ਕਿ ਪ੍ਰੇਮ ਸੰਬੰਧਾਂ ਦੇ ਵਿੱਚ ਅੜਿੱਕਾ ਬਣਨ ਦੇ ਚੱਲਦਿਆਂ ਦੋਸ਼ੀਆਂ ਦੇ ਵੱਲੋਂ ਜਿਹੜਾ ਕਿ ਇਹ ਹਮਲਾ ਕੀਤਾ ਗਿਆ। ਦੱਸਿਆ ਜਾ ਰਿਹਾ ਜਿਹੜੀ ਉਹ ਲੜਕੀ ਸੀ ਤੇ ਉਸਦਾ ਭਰਾ ਸੀ, ਜਿਹੜਾ ਕਿ ਉਹਨਾਂ ਦੇ ਵੱਲੋਂ ਪ੍ਰੇਮ ਸੰਬੰਧਾਂ ਦੇ ਵਿੱਚ ਅੜਿੱਕਾ ਬਣਿਆ ਜਾ ਰਿਹਾ ਸੀ, ਜਿਹਦੇ ਚੱਲਦੇ ਇਹ ਹਮਲਾ ਕੀਤਾ ਗਿਆ। ਦੋਸ਼ੀ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਉਸ ਦਾ ਵੀ ਬਿਆਨ ਸਾਹਮਣੇ ਆਇਆ। ਆਓ ਪਹਿਲਾਂ ਬਿਆਨ ਦੋਸ਼ੀ ਦਾ ਸੁਣਦੇ ਹਾਂ।
ਇਹ ਵਾਰਦਾਤ ਕਿਵੇਂ ਕੀਤੀ, ਕੀ ਕਾਰਨ ਸੀ?
ਕਾਰਨ ਜੀ, ਮੈਂ ਇੱਕ ਉਹਨੂੰ ਲੈ ਕੇ ਆਇਆ ਸੀ ਕੁੜੀ ਨੂੰ, ਉਹ ਜ਼ਬਰਦਸਤੀ ਆਉਣ ਨਹੀਂ ਦਿੰਦੇ ਸੀ।
ਅੱਛਾ, ਕੌਣ ਰੋਕਦਾ ਸੀ?
ਇਹ ਸਾਰੀ ਰੋਕਦੇ ਸੀ।
ਅੱਛਾ, ਤੇ ਫਿਰ ਕੌਣ ਕੌਣ ਸੀ ਨਾਲ, ਹੋਰ ਕਿੰਨੇ ਬੰਦੇ ਸੀ?
ਇਕੱਲੇ ਸੀ ਜੀ ਮੈਂ, ਇੱਕ ਮੁੰਡਾ ਹੋਰ ਸੀ, ਉਹਨੂੰ ਮੈਂ ਰਾਹ 'ਚ ਉਹ ਉਤਰ ਗਿਆ ਸੀ ਜੀ।
ਹੈਂ? ਅੱਛਾ।
ਅੱਛਾ, ਬੇਰਹਿਮੀ ਨਾਲ ਇੰਨਾ ਕਤਲ ਕਰਨਾ, ਕੀ ਕੁਛ ਖਾਧਾ ਪੀਤਾ ਸੀ ਤੇਰਾ?
ਨਹੀਂ।
ਹੁਣ ਕੁਛ
ਕੁਛ ਖਾਧਾ ਪੀਤਾ ਸੀ ਤੇਰਾ?
ਨਹੀਂ।
ਫਿਰ ਇੰਨੀ ਬੇਰਹਿਮੀ ਨਾਲ, ਦਰਿੰਦਗੀ ਨਾਲ ਕਿਵੇਂ ਕਤਲ ਕੀਤਾ? ਇਹ ਜਿਹੜਾ ਹਥਿਆਰ ਲੈ ਕੇ ਆਏ, ਕਿੱਥੋਂ ਲਿਆਇਆ ਸੀ ਜਿਹਦੇ ਨਾਲ ਵੱਢਿਆ?
ਬੋਲ ਪਏ।
ਇਹ ਤਾਂ ਮੇਰੇ ਕੋਲ
ਤੈਂ ਤਿਆਰ ਕਰਾਇਆ, ਸਪੈਸ਼ਲ ਤਿਆਰ ਕਰਾਇਆ?
ਨਹੀਂ, ਇਹਦਾ ਮੈਨੂੰ ਲਿਆਇਆ ਸੀ ਜੀ।
ਹਾਂ, ਹੋਰ? ਅੱਛਾ,
ਕਿੰਨੇ ਟਾਈਮ ਤੋਂ ਪਲੈਨਿੰਗ ਚੱਲ ਰਹੀ ਤੈਨੂੰ ਮਾਰਨ ਦੀ?
ਨਹੀਂ ਜੀ, ਮੇਰੇ ਤਾਂ ਊਂ ਬੁਢਲਾਡੇ ਉਹਨਾਂ ਦੇ ਘਰੇ ਊਂ ਆਉਣ ਦਾ ਸਬੱਬ ਬਣਿਆ ਜੀ ਸੀ। ਅਸੀਂ ਤਿੰਨ ਚਾਰ ਗੇੜੇ ਦਿੱਤੇ ਜੀ, ਮੁੜ ਕੇ ਮੈਨੂੰ ਇਹ ਦਿਸ ਗਿਆ, ਜਾਂਦੇ ਦਿਸ ਗਏ।
ਤੂੰ ਮਗਰ ਕਿੱਥੋਂ ਲੱਗਿਆ ਸੀ ਇਹਨਾਂ ਦੇ?
ਬੁਢਲਾਡੇ ਤੋਂ।
ਪਹਿਲਾਂ ਕਦੇ ਲੜਾਈ ਝਗੜਾ ਹੋਇਆ ਸੀਗਾ ਇਹਨਾਂ ਨਾਲ?
ਇਹਨਾਂ ਨਾਲ ਊਂ ਹੋਈ ਸੀ ਤੂੰ ਤੂੰ ਮੈਂ ਮੈਂ।
ਇਹ ਤੈਨੂੰ ਕਿਵੇਂ ਪਤਾ ਲੱਗਿਆ ਵੀ ਅੱਜ ਆਉਣਗੇ ਇਹ ਤਿੰਨੇ?
ਇਹ ਤਾਂ ਮੈਂ ਊਂ ਹੀ ਸਬੱਬ ਬਣੀ ਆਇਆ ਸੀ ਜੀ।
ਤੈਨੂੰ ਕੱਲਾ ਇਸ ਚੀਜ਼ ਦਾ ਮੋਟਿਵ ਲੱਗਿਆ ਵੀ ਮਾਰ।
ਚਲੋ, ਪਛਤਾਵਾ ਹੈਗਾ ਹੁਣ ਐਡਾ?
ਬਹੁਤ।
ਉੱਥੇ ਇਸ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਇਸ ਮਾਮਲੇ ਵਿੱਚ ਕਾਰਵਾਈ ਕਰਦੇ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਕੱਲ੍ਹ ਇੱਕ ਆਪਣਾ ਸਿਟੀ 2 ਦੇ ਏਰੀਏ ਦੇ ਵਿੱਚ ਲੱਲੂਆਣਾ ਰੋਡ ਦੇ ਉੱਤੇ ਸਾਨੂੰ ਜਦੋਂ ਇਤਲਾਹ ਮਿਲੀ ਕਿ ਇੱਕ ਕੋਈ ਅਣਪਛਾਤੇ ਵਿਅਕਤੀ ਕਤਲ ਕਰਕੇ ਚਲੇ ਗਏ ਹੈ, ਔਰ ਉਸ ਤੋਂ ਬਾਅਦ ਹੀ ਫਿਰ ਉਸੇ ਵੇਲੇ ਪੁਲਿਸ ਮੁਸਤੈਦੀ 'ਚ ਆਉਂਦਿਆਂ ਹੋਇਆਂ ਸਾਡੇ DSP D ਸਾਹਿਬ, DSP sub division and SHO city 2, ਇਹ ਸਾਰਿਆਂ ਦੀ ਜਿਹੜੀ ਟੀਮ ਨੇ ਫਿਰ ਚੰਗਾ ਕੰਮ ਕੀਤਾ। ਵਿਦਇਨ 24 ਆਵਰਸ ਅਸੀਂ ਸਾਰਾ ਇਹ ਜਿਹੜਾ ਕਰੈਕ ਕਰ ਦਿੱਤਾ। ਇਹਦੇ 'ਚ ਇਹ ਹੈ ਕਿ ਮ੍ਰਿਤਕ ਜਿਹੜੀ ਹੈ ਕਰਮਜੀਤ ਕੌਰ, ਇਹਦੀ ਐਕਚੁਅਲ ਕੀ ਹੈ ਕਿ ਇਹਦੀ ਲੜਕੀ ਦੀ ਜਿਹੜੀ ਨਨਾਣ ਹੈ, ਉਹਦੀ ਕਿਸੇ ਨਾਲ ਪਹਿਲਾਂ ਕੋਈ ਆਪਸ 'ਚ ਰਿਲੇਸ਼ਨ ਸੀਗਾ ਅਤੇ ਉਹ ਜਿਹਦੇ ਨਾਲ ਰਿਲੇਸ਼ਨ ਸੀਗਾ ਉਹਦਾ ਦੋਸ਼ੀ ਦਾ ਨਾਂ ਹੈ ਹਰਮੇਲ ਸਿੰਘ। ਉਹਨੂੰ ਇਹ ਸੀਗਾ ਕਿ ਸਾਡੇ ਜਿਹੜੇ ਮੇਰੇ ਰਿਲੇਸ਼ਨ ਦੇ ਵਿੱਚ ਇਹ ਜਿਹੜੀ ਜਿਹਦੇ ਨਾਲ ਉਹਦੇ ਰਿਲੇਸ਼ਨ ਨੇ, ਉਹਦੇ ਜਿਹੜਾ ਉਹਦੀ ਭਰਜਾਈ ਦਾ ਜਿਹੜਾ ਪਰਿਵਾਰ ਹੈ, ਭਰਜਾਈ ਇਹ ਸਾਰੇ ਵਿੱਚ ਉਹਦੇ ਅੜਿੱਕਾ ਨੇ, ਅਤੇ ਉਸ ਤਹਿਤ ਹੀ ਇਹਨੇ ਜਿਹੜਾ ਹੈ ਜਿਹੜੀ ਕਾਰਵਾਈ ਜਿਹੜੀ ਕੀਤੀ ਹੈ, ਅਮਲ ਵਿੱਚ ਲਿਆਂਦੀ ਹੈ। ਔਰ ਇਹਦੇ ਵਿੱਚ ਇਹ ਹੈ ਕਿ ਜਿਹੜੀ ਜਿਹੜੀ ਮ੍ਰਿਤਕ ਹੈ ਕਰਮਜੀਤ, ਉਹਦੀ ਤਾਂ ਮੌਕੇ 'ਤੇ ਹੀ ਮੌਤ ਹੋ ਗਈ। ਬਾਕੀ ਜਿਹੜੇ ਦੋ ਜਣੇ ਉਹ ਕਾਫੀ ਗੰਭੀਰ ਹਾਲਤ ਹੈ ਔਰ ਅਸੀਂ ਇਹਨੂੰ ਜਿਹੜਾ ਗ੍ਰਿਫਤਾਰ ਕਰਕੇ ਜੋ ਵੀ ਇਹਦਾ ਜੋ ਪਿੱਛੇ ਵੀ ਜੇ ਇਹਦਾ ਜਿਹਨੇ ਜਿਹਨੇ ਇਹਦਾ ਸਾਥ ਦਿੱਤਾ, ਜੋ ਵੀ ਇਹਨੇ ਕੀਤਾ, ਉਹ ਅਸੀਂ ਹੁਣ ਰਿਮਾਂਡ ਲੈ ਕੇ ਪੂਰੀ ਡੂੰਘਾਈ ਨਾਲ ਪੁੱਛਗਿੱਛ ਕਰਕੇ ਫਿਰ ਇਹਦੀ ਤਹਿ ਤੱਕ ਪਹੁੰਚਾਂਗੇ।
ਇਹਦਾ ਪਿਛੋਕੜ ਕੀ ਹੈ ਜੀ? ਕਿਹੜਾ ਹਥਿਆਰ ਹੈ ਇਹ ਜਿਹਦੇ ਨਾਲ ਵਾਰਦਾਤ ਹੋਈ?
ਇਹ ਦੇਖੋ, ਇਹ ਜਿਹੜਾ ਸਾਹਮਣੇ ਹੀ ਪਿਆ ਹੋਇਆ ਤੁਸੀਂ ਦੇਖ ਰਹੇ ਹੋ, ਇਹ ਇੱਕ ਕਾਪਾ ਹੈ ਜਿਹੜਾ ਇਸ ਤਰ੍ਹਾਂ ਲੱਗਦਾ ਕਿ ਇਹਨੇ ਖੁਦ ਇਹਨੂੰ ਟੇਲਰ ਮੇਡ ਬਣਾਇਆ ਹੈ, ਜੋ ਇਹਨੂੰ ਵੇਖਣ ਤੋਂ ਲੱਗਦਾ, ਕਿਉਂਕਿ ਇਹਦੇ 'ਚ ਡਬਲ ਐਜ ਕੀਤਾ ਹੋਇਆ ਇਹਨੂੰ ਇਹਨੇ। ਹੁਣ ਤੁਹਾਨੂੰ ਇਸ ਤਰ੍ਹਾਂ ਕਿਉਂਕਿ ਪੈਕ ਹੋ ਚੁੱਕਾ, ਇਸ ਤਰ੍ਹਾਂ ਦਿਖਾ ਨਹੀਂ ਸਕਦੇ, ਬਟ ਇਹ ਡਬਲ ਐਜ ਹੈ ਔਰ ਕਾਫੀ ਜਿੱਥੇ ਵੀ ਇੱਕ ਤਰ੍ਹਾਂ ਲੱਗ ਜਾਏ, ਮਤਲਬ ਅੰਦਰਾਂ ਖਿੱਚ ਹੀ ਲਏਗਾ। ਜਿਸ ਤਰ੍ਹਾਂ ਇਸ ਤਰ੍ਹਾਂ ਲੱਗਦਾ ਜਿੱਦਾਂ ਇਹਨੇ ਖੁਦ ਤਿਆਰ ਕਰਵਾਇਆ ਹੋਇਆ ਅਤੇ ਅਸੀਂ ਰਿਕਵਰ ਕਰ ਲਿਆ।
ਸਰ,
ਔਰ ਜਦੋਂ ਮੋਟਰਸਾਈਕਲ ਜਿਹੜਾ ਸੀਗਾ ਜਿਹਦੇ 'ਤੇ ਇਹਨੇ ਅੰਜਾਮ ਦਿੱਤਾ, ਜਦੋਂ ਉਹਨਾਂ ਨੂੰ ਸੁੱਟ ਕੇ, ਉਹ ਵੀ ਅਸੀਂ ਰਿਕਵਰ ਕਰ ਲਿਆ ਔਰ ਇਹਨੇ ਇਕਬਾਲ ਕਰ ਲਿਆ ਆਪਣਾ ਜੁਰਮ।
ਪਿਛੋਕੜ ਕੀ ਹੈ ਸਰ ਇਹਦਾ?
ਪਿਛੋਕੜ ਕੀ ਹੈ ਸਰ, ਰਿਕਾਰਡ ਕੀ ਹੈ ਜੀ? ਕੋਈ ਪਹਿਲਾਂ ਕੋਈ ਕੰਪਲੇਂਟ?
ਪਿਛੋਕੜ ਅਸੀਂ ਡੂੰਘਾਈ ਨਾਲ ਅਜੇ ਦੇਖ ਰਹੇ ਹਾਂ, ਉਦੋਂ ਤੱਕ ਉਹ ਹੁਣ ਅਸੀਂ ਪੁੱਛਗਿੱਛ ਦੇ ਵਿੱਚ ਜੋ ਵੀ ਜਦੋਂ ਜੋ ਵੀ ਇਹਦਾ ਆਏਗਾ ਸਾਹਮਣੇ, ਉਹ ਤੁਹਾਨੂੰ ਦੱਸ ਦਿੱਤਾ ਜਾਏਗਾ। ਬਾਕੀ ਮੇਨ ਇਹਦਾ ਇਹੀ ਸੀਗਾ ਕਿ ਜਿਹੜੀ ਇਹਦੀ ਜਿਸ ਤਰ੍ਹਾਂ ਜਿਹਦੇ ਨਾਲ ਇਹਦੇ ਰਿਲੇਸ਼ਨ ਨੇ, ਇਹਨੂੰ ਮੇਨ ਉਹੀ ਸੀਗਾ ਕਿ ਉਹਦੇ ਨਾਲ ਇਹਦੀ ਹੁਣ ਅਣਬਣ ਚੱਲ ਰਹੀ ਹੈ ਅਤੇ ਇਹਨੂੰ ਇਹ ਸੀਗਾ ਕਿ ਇਹ ਪਰਿਵਾਰ ਜਿਹੜਾ ਉਹਦੇ ਵਿੱਚ ਅੜਿੱਕਾ, ਉਹਦੇ ਕਰਕੇ ਇਹਨੇ ਮੇਨ ਇਸ ਚੀਜ਼ ਨੂੰ ਅੰਜਾਮ ਦਿੱਤਾ।
ਕੁੱਲ ਕਿੰਨੇ ਬੰਦਿਆਂ ਦੇ ਉੱਤੇ FIR ਕੀਤੀ ਹੈ?
FIR ਅਸੀਂ ਜਿਹੜੀ ਮੁੱਢਲੀ ਜਿਹੜੀ ਹੈ ਅਸੀਂ ਉਹ ਸਸਪੀਸ਼ਨ ਦੇ ਉੱਤੇ ਦਿੱਤੀ ਸੀਗੀ ਔਰ ਜਿਹੜਾ ਹੁਣ ਜਦੋਂ ਬਾਅਦ 'ਚ ਜਦੋਂ ਸਾਡੇ ਅਫਸਰ ਸਾਹਿਬਾਨ ਨੇ ਸਾਰਿਆਂ ਨੇ ਜਦੋਂ ਤਹਿ ਤੱਕ ਜਾ ਕੇ ਅਤੇ ਅਸਲ ਦੋਸ਼ੀ ਵੀ ਅਸੀਂ ਨਾਮਜ਼ਦ ਕਰ ਲਿਆ ਔਰ ਉਹਨੂੰ ਫੜ ਵੀ ਲਿਆ, ਜਿਸ ਨੇ ਇਕਬਾਲ ਵੀ ਕਰ ਲਿਆ ਜੁਰਮ।
ਖੈਰ, ਦੇਖਿਆ ਜਾ ਸਕਦਾ ਕਿ ਕਿਵੇਂ ਰੰਜਿਸ਼ਾਂ ਨੂੰ ਲੈ ਕੇ ਜਿਹੜੇ ਕਿ ਇੱਕ ਦੂਜੇ ਦੇ ਉੱਤੇ ਜਾਨਲੇਵਾ ਜਿਹੜਾ ਹਮਲਾ ਕੀਤਾ ਜਾ ਰਿਹਾ। ਇਹ ਮਾਮਲਾ ਸਾਰਾ ਸੁਲਝ ਚੁੱਕਿਆ। ਪ੍ਰੇਮ ਸੰਬੰਧਾਂ ਦੇ ਵਿੱਚ ਅੜਿੱਕਾ ਬਣਦੇ ਚੱਲਦੇ ਜਿਹੜੇ ਕਿ ਇਹ ਹਮਲਾ ਕੀਤਾ ਗਿਆ ਸੀ। Bureau report, Azad Soch.